ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦਾਸੂਵਾਲ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਵਲਟੋਹਾ, ਘਰਿਆਲਾ ਇਹਦੇ ਆਂਢ ਗੁਆਂਢ ਦੇ ਨਗਰ ਰਹਿ ਜਾਂਦੇ ਆ। ਇਸ ਘਰੋਂ ਤੁਹਾਨੂੰ 7 ਐਨੀਮਲ ਵਿਕਰੀ ਵਾਲੇ ਝੋਟੀਆਂ ਮੱਝਾਂ ਵਿਖਾਵਾਂਗੇ, ਜਿਹਦੇ ਵਿੱਚ ਸੱਜਣੋ 4 ਸੂਈਆਂ ਸਵਾਈਆਂ ਤੇ ਸੱਜਣੋ 3 ਰਹਿਣਗੀਆਂ ਗੱਭਣਾਂ। ਇਹਨਾਂ ਸਾਰੀਆਂ ਦੀ ਡਿਟੇਲ ਆਪਾਂ ਮਾਲਕਾਂ ਤੋਂ ਲਵਾਂਗੇ। ਜਿਹੜੀ ਵੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਕਿੰਨਾ ਕਿੰਨਾ ਦੁੱਧ ਆ, ਕਿੰਨੇ ਕਿੰਨੇ ਦਿਨਾਂ ਦੀਆਂ ਕੱਚੀਆਂ ਵਿੱਚ, ਨੀਲੀ ਰਾਵੀ ਵਿੱਚ ਮੋਹਰਾ, ਸਾਰਾ ਮਾਲ ਹੀ ਤੁਹਾਨੂੰ ਵੀਡੀਓ ਦੇ ਵਿੱਚ ਜਿਹੜਾ ਉਹ ਕਵਰ ਕਰਕੇ ਵਿਖਾਉਣੇ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਬਾਹਰ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਨਾਂ ਤੇ ਐਡਰੈਸ ਦੇ ਦੇ ਭੈਣਾਂ ਭਰਾਵਾਂ ਨੂੰ।
ਨਾਂ ਗੁਰਵਿੰਦਰ ਸਿੰਘ ਸਨ ਆਫ ਸਰਦਾਰ ਸੁਖਚੈਨ ਸਿੰਘ, ਪਿੰਡ ਆਪਣਾ ਦਾਸੂ ਵਾਲਾ ਜੀ ਤੇ ਜ਼ਿਲ੍ਹਾ ਆਪਣਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਵਲਟੋਹੇ ਤੋਂ 4 ਕਿਲੋਮੀਟਰ ਆਪਣਾ ਹਟਵਾਂ।
ਨੰਬਰ
ਨੰਬਰ ਆਪਣਾ 9781429959, 9781429959 ਜੀ।
ਇਹਦੇ ਤੇ ਕਰੇ ਸੰਪਰਕ।
ਇਹਦੇ ਤੇ ਮਤਲਬ WhatsApp ਵੀ ਚੱਲਦਾ ਤੇ ਜੋ ਵੀ।
ਠੀਕ ਆ। 7 ਜਾਨਵਰ।
ਆ 7 ਮਈ ਆਪਣੇ ਕੋਲ ਵੀਰ ਜੀ।
ਠੀਕ ਆ।
ਹਾਂਜੀ
4 ਸੂਈਆਂ ਤੇ 3 ਗੱਭਣਾਂ।
ਹਾਂਜੀ, 3 ਗੱਭਣਾਂ ਜੀ, 4 ਸੂਈਆਂ।
ਤੇ ਆ ਜਿਹੜੀ ਮੈਂ ਪਹਿਲੇ ਨੰਬਰ ਤੇ ਲਾਈ ਇਹ ਗੱਭਣ ਹਨਾ?
ਇਹ ਗੱਭਣ ਜੀ।
ਕਿੰਨੇ ਕੁ ਦਿਨ ਲੈਂਦੀ ਵੀਰ ਹਜੇ?
ਇਹ ਵੀਰ ਜੀ ਮਾਲਕਾਂ ਨੇ ਦੱਸਿਆ ਮੰਨ ਲਓ ਅਜੇ ਦਿਨ 5-7 ਕੱਢੂਗੀ, 10 ਕੁ ਦਿਨ ਮੇਰੀ ਨਿਗਾਹ 'ਚ ਮੈਂ ਲੈ ਜੂ, ਲੈ ਜੂ ਆਰਾਮ ਨਾਲ।
10 ਦਿਨ ਲੈ ਜੂ ਆਰਾਮ ਨਾਲ। ਕੱਢ ਬਾਹਰ ਇਹਨੂੰ ਮੇਰਾ ਭਰਾ।
ਹਾਂ ਕੰਮ ਆ ਗਏ ਆ, ਫੜ ਮੈਂ ਓਏ।
ਕਿਹੜਾ ਸੂਆ ਸੂਗੀ ਵੀਰੇ?
ਇਹ ਵੀਰ ਜੀ ਅੱਗੋਂ ਚਲੋ ਭੈਣ ਭਰਾ ਨੇ ਜੱਜਮੈਂਟ ਕਰ ਲੈਣੀ ਆ, ਆਪਾਂ ਨੂੰ ਤੀਜਾ ਸੂਆ ਦੱਸਿਆ ਨਾ, ਇਹ ਐਤਕੀ ਤੀਜਾ ਸੂਆ ਸੂਈ ਮਾਲਕਾਂ ਤੀਜਾ ਆ।
ਹਾਂਜੀ, ਮਾਲਕਾਂ ਨੇ ਆਪਾਂ ਨੂੰ ਤੀਜਾ ਦੱਸਿਆ, ਭੈਣ ਭਰਾ ਆਪਦਾ ਅੰਦਾਜ਼ਾ ਆਪ ਲਾ ਲੈਣਾ ਹੈ।
ਹਾਂਜੀ,
ਠੀਕ ਆ। ਮਗਰਲੇ ਸੂਏ ਕੀ ਕਹਿੰਦੇ ਸੀ, ਦੁੱਧ ਦਾ ਪੁੱਛਿਆ ਕਿ ਨਹੀਂ?
ਇਹਦਾ ਵੀਰ ਜੀ ਇਹ ਮਗਰਲੇ ਸੂਏ ਆਪਣੇ ਕੋਲੋਂ ਤੋਕੜ ਮੈਂ ਗਈ, ਆਪਾਂ ਤੋਕੜ ਸੀਗੀ ਮੈਂ ਜਦੋਂ ਲਿਆਏ ਸੀਗੇ ਤੇ ਉਦੋਂ ਇਹਦੇ ਥੱਲੇ 10-11 ਕਿਲੋ ਦੁੱਧ ਸੀਗਾ।
ਓਕੇ, ਠੀਕ ਆ।
ਹਾਂਜੀ,
ਓਕੇ ਓਕੇ ਓਕੇ। ਹੁਣ ਮਾਲੀ ਤੋਂ ਗੱਭਣ ਕੇ ਟੀਕੇ ਤੋਂ ਪੁੱਛਿਆ ਕਿ ਨਹੀਂ?
ਇਹ ਮਾਲੀ ਤੋਂ, ਨੀਲੀ ਦੇ ਮਾਲੀ ਤੋਂ, ਪਿਓਰ ਮੰਨ ਲਓ ਨਾਮੀ ਮਾਲੀ ਆ ਉਹਦੇ ਤੋਂ।
ਅੱਛਾ, ਠੀਕ ਆ।
ਮਾਲੀ ਤੋਂ ਡਾਇਰੈਕਟ ਕ੍ਰਾਸ ਆ।
ਹਾਂਜੀ, ਮਾਲੀ
ਠੀਕ ਆ। ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ।
ਆ ਆਪਣੀ ਗਰੰਟੀ ਫੁੱਲ ਜਿਹੜੀ ਭਾਰ ਪਿੱਛੇ ਦੀ ਥਣਾ ਦੀ ਆਪਣੀ, ਜਿਹੜਾ ਨਹੀਂ ਵੀਰ ਸੱਜਣ ਤਿੱਪਦਾ ਉਹਦੀ ਆਪਣੀ ਗਰੰਟੀ ਹੋਊਗੀ।
ਥਣ ਇੱਥੇ ਆ ਕੇ ਅਗਲਾ ਟਿੱਪ ਲੇ।
ਜਿਹੜਾ ਵੀ ਤਿੱਪ ਗਿਆ ਆਪਦੀ ਪਹਿਲੀ ਗੱਲ ਤਾਂ ਆਪਦੀ ਤਸੱਲੀ ਕਰੇ ਆ ਕੇ, ਜਿਹਨੇ ਰਕਮ ਲਾਉਣੀ ਨਾ ਉਹ ਆਪਦੀ ਤਸੱਲੀ ਕਰੇ।
ਹਾਂ,
ਸੀਲ ਸਲਾਗ ਏਡੀ ਆ ਵੀ ਜਦੋਂ ਆਪਣੇ ਕੋਲੇ ਮੈਂ ਤੋਕੜ ਗਈ ਥਾਪੀ ਮਾਰਿਆ ਇਹਨੂੰ ਬੱਚਾ ਛੱਡਣ ਦੀ ਵੀ ਨਹੀਂ ਲੋੜ, ਥਾਪੀ ਤੇ ਮਿਲਦੀ ਰਹੀ ਐਦਾਂ ਹੀ ਥਾਪੀ, ਠੰਡੀ ਧੀਰੀ।
ਓਕੇ, ਇਦਾਂ ਹੀ ਮਿਲਦੀ ਰਹੇ, ਠੰਡੀ ਧੀਰੀ ਆ। ਕੀ ਰੇਟ ਰੱਖੂਗਾ ਵੀਰ ਇਹਦਾ?
ਇਹ ਸੰਧੂ ਸਾਹਿਬ ਅੱਜ ਆਪਾਂ ਰੇਟ ਨਾ ਹਾਂ ਨਾ ਵਾਲੇ ਪਾਉਣੇ, ਮੰਨ ਲਓ ਜਿਹੜਾ ਯੈਸ ਨੋ ਹੀ ਰੇਟ ਇੱਕ 10 ਕਰਾ ਲਓ, ਇੱਕ 5 ਕਰਾ ਲਓ, ਲੱਖ ਦੀ ਮੈਂ ਦੇ ਦਈਏ।
ਠੀਕ ਆ। ਹਾਂਜੀ, ਵੇਖੋ ਤੁਸੀਂ ਜਿੱਥੇ ਤੁਹਾਡਾ ਕੋਈ ਲਈ ਕੀਤੀ ਆ ਹਨਾ, ਉਸ ਹਿਸਾਬ ਨਾਲ।
ਇਹ ਨਾ ਮੈਂ ਆਪਾਂ ਵੀ ਭਰਾ ਕੋਈ ਜ਼ਿਆਦਾ ਬਾਅਦ ਖਿੱਚ ਨਾ ਕਰੇ, ਇਹ ਛੋੜ ਹੀ ਆਪਾਂ ਕਰਨੀ 95,000 ਚ ਛੋੜ ਕਰ ਦਾਂਗੇ।
ਠੀਕ ਆ, ਧੰਨਵਾਦ।
ਠੀਕ ਹੈ ਜੀ, 95,000 ਚ ਆਪਾਂ ਛੋੜ ਕਰ ਦਾਂਗੇ।
95,000 ਚੋਂ ਛੋੜ ਕਰ ਦਾਂਗੇ।
ਤੇ ਫੇਰ ਨਾ ਸੱਜਣ ਮਿੱਤਰ ਕਹਿਣ ਲੱਗ ਪੈਂਦੇ ਆਪਾਂ ਰੇਟ ਖਿੱਚ ਕੇ ਪਾਈਦੇ ਆ, ਫੇਰ ਵੀ ਕਹਿਣ ਲੱਗ ਪੈਂਦੇ ਯਾਰ 1000 2000, ਪਰ ਆਪਾਂ ਉਹ ਕਸਰ ਕੱਢਤੀ।
ਠੀਕ ਆ। ਹਾਂ,
ਹੁਣ ਜਿਹੜਾ ਮੈਂ ਲੈ ਗਿਆ ਕਰੂ ਯਾਦ ਹੀ।
95,000
ਮੈਂ ਥੋੜੀ ਜਿਹੀ ਕੱਦ ਮੀਡੀਅਮ ਆ, ਹੋਰ ਵਜਨ ਵੱਟਾ ਮੈਂ ਇਹਨੂੰ ਫੁੱਲ ਆ ਤੇ ਦੁੱਧ ਵੀ ਮੈਂ ਚੰਗਾ ਪਾਉਂਦੀ।
ਕਰਦੇ ਪਰੇ ਨੂੰ। ਹਾਂ, ਹਾਈਟ ਛੋਟੀ ਆ। ਠੀਕ ਹੈ, ਠੀਕ ਹੈ, ਠੀਕ, ਓਕੇ ਆ।
ਹਾਂਜੀ, ਕੱਢ ਵੀ ਆਏ ਆ ਮੈਂ।
ਆ ਵੀ ਖੋਲ ਵੀਰੇ, ਕੱਢ ਬਾਹਰ ਇਹਨੂੰ ਵੀ। ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹਦਾ ਵੱਡੇ ਵੀਰ ਦੱਸਣ ਨੂੰ ਤੇ ਇਹਦਾ ਵੀ ਉਹਨਾਂ ਤੀਜਾ ਸੂਆ ਦੱਸਿਆ।
ਠੀਕ ਆ,
ਮੰਨ ਲਓ ਉਹ ਵੀ ਮੈਂ ਆਪਾਂ ਘਰੋਂ ਲਈ ਆ, ਜਾਣ ਪਛਾਣ ਵਾਲੇ ਬੰਦੇ ਨੂੰ ਦਿੱਤੀ, ਘਰ ਚੋਂ ਲਈ। ਇਹ ਮੈਂ ਵੀ ਆਪਾਂ ਮੰਨ ਲਓ ਘਰੋਂ ਤੁਰੀ ਆ, ਅਜੇ ਪਹਿਲਾਂ ਹੀ ਆਪਣੇ ਕੋਲੇ ਆਈ।
ਠੀਕ ਆ, ਓਕੇ। ਇਹ ਦਿਨ ਕਿੰਨੇ ਲੈ ਜੂ?
ਇਹਦੇ ਕੋਈ 5-4 ਦਿਨ ਕੱਢੂਗੀ ਇਹ।
5-4 ਦਿਨ ਹਨਾ।
ਆ ਤਿੱਪਣ ਤੁੱਪਣ ਬੜੀ ਜ਼ਿਆਦੀ ਮੈਂ ਨਿਕਲੀ ਆ।
ਸੂਆ ਅਗਲਾ ਆਪੇ ਲਾ ਲੇ। ਠੀਕ ਆ,
ਸੂਆ ਮੰਨ ਲਓ ਤੀਜਾ ਵਾ, ਅੱਗੋਂ ਵੀ ਭੈਣ ਭਰਾ ਸਿਆਣੇ ਹੀ ਆ, ਸਮਝ ਲਾ ਲਿਆ।
ਜਿਹੜਾ ਖਰੀਦਦਾ ਉਹ ਆਪੇ ਆਪਦੀ ਸਮਝ ਲਾ ਲੇ। ਬਾਕੀ ਲੇਵੇ ਭਾਂਡੇ ਦੀ ਚੰਗੀ ਮੈਂ ਖੁੱਲੀ ਆ।
ਆਹ ਖੁੱਲੀ ਭਾਂਡੇ
ਠੀਕ ਆ, ਠੀਕ ਆ। ਭਾਰ ਪਿੱਛੇ ਲੋ ਬੇਫਿਕਰੀ ਆ।
ਆ, ਮੈਂ ਨਾ ਆਪਣੀ ਗਰੰਟੀ ਆ ਇਹਦੇ ਇਸ ਗੱਲ ਦੀ।
ਓਕੇ
ਮੜੀ ਵਿਖਾ ਦੇ, ਮੈਂ ਲਾ ਦੇ।
ਸੱਜਣਾ, ਚੰਗੇ ਵਜਨ ਵੱਟੇ ਵਾਲੀ ਮੈਂ ਆ, ਨਿੱਗਰ ਪੂਰੀ ਆ, ਥਣ ਲੇਵਾ ਬਹੁਤ ਸਾਫ ਸੁਥਰਾ, ਵਿਰਲ ਬਹੁਤ ਸੋਹਣੀ ਆ, ਓਕੇ ਰਿਪੋਰਟ ਆ। ਇਹਦਾ ਰੇਟ ਕੀ ਕਰਾਂਗੇ ਵੀਰੇ?
ਇਹਦਾ ਲੱਖ ਰੁਪਈਆ ਮੁੱਲ ਆ। ਇਹ ਆਪਾਂ ਮੈਂ 94,000 ਦੀ ਜਿਹੜੀ ਹਾਂ ਨਾ ਹੀ ਦੇਣੀ, ਛੋੜ ਆਪਾਂ ਆਪਦੀ ਮਰਜ਼ੀ ਨਾਲ ਕਰਾਂਗੇ 94,000 ਦੀ।
ਠੀਕ ਆ, 94,000। ਠੀਕ ਆ,
ਤੇ ਮੰਨ ਲਓ ਤੁਹਾਨੂੰ ਪਤਾ ਇਹੋ ਜੀ ਮੈਂ ਕਿੱਥੇ ਕਿੱਥੇ ਮਹੀਂ ਵਿਕਣ ਡਈਆਂ, ਰੇਟ ਤੁਸੀਂ ਵੇਖ ਲਓ ਆਪਣੇ
ਸਹੀ ਆ। ਆਓ ਚੱਲ, ਜੇ ਮੰਦਾ ਠੰਡਾ ਗਾਉ ਮੰਦੀਆਂ ਠੰਡੀਆਂ ਮਿਲੀਆਂ ਤਾਂ ਦੇ ਦਿਆਂਗੇ।
ਮੰਦੀਆਂ ਠੰਡੀਆਂ। ਮੰਨ ਲਓ ਰੇਟ ਤੁਸੀਂ ਵੀ ਆਪਾਂ ਵੀਡੀਓ ਪਾਉਂਦੇ ਹੀ ਆ ਲਗਾਤਾਰ ਹੀ, ਇਹੋ ਜਿਹੀਆਂ ਮਹੀਂ ਇੱਕ ਇੱਕ 15-20 ਦੀਆਂ ਵਿਕੀਆਂ ਵੀਆਂ।
ਹਾਂਜੀ ਹਾਂਜੀ,
ਜੇ ਕੋਈ ਥੋੜਾ ਬੜੀ ਜ਼ਿਆਦੀ ਮੈਂ ਬੰਦੀ ਵੀਰ ਜੀ
ਹਾਂ, ਹਜੇ ਤਾਂ ਬਣੂਗੀ ਮੈਂ ਬਹੁਤ ਚੰਗੀ। ਹਾਂ, ਕਰਦੀ ਕਰਾਉਂਦੀ ਨੇ 5-4 ਦਿਨ ਲੈ ਜਾਣੇ ਆ।
ਆ। ਚਲੋ ਮਹਾਰਾਜ ਤੋਂ ਡਰ ਕੇ ਆਨੇ ਆਪਾਂ, ਬਾਬੇ ਦੀ ਕਿਰਪਾ ਨਾਲ ਚਲੋ ਜਦੋਂ ਦਾ ਵੀ ਕੰਮ ਕਰਦੇ ਨਾ, ਆਪਣਾ ਇਹ ਅਸੂਲ ਹੈਗਾ ਸਾਡੇ ਪਿਓ ਦਾ ਵੀ ਤੇ ਸਾਡਾ ਵੀ।
ਬਾਕੀ ਹਾਂ
ਕੋਈ ਭੈਣ ਭਰਾ ਆਪਣੇ ਸੱਜਣ ਮਿੱਤਰ ਲਾ ਕੇ ਬੰਨੇ ਵੇਖਣੀ ਵੀਡੀਓ, ਜਿਹੜੇ ਆਪਾਂ ਨੂੰ ਜਾਣ ਪਛਾਣ ਆ, ਆਪਣੇ ਘਰੋਂ ਆਪਾਂ ਮਹਾਰਾਜ ਗੁਰੂ ਅਰਜਨ ਦੇਵ ਤੋਂ ਡਰ ਕੇ ਨੇ ਆਪਣੇ ਘਰੋਂ ਠੱਗੀ ਨਾ ਹੋਊ।
ਹਾਂਜੀ, ਸਹੀ ਗੱਲ ਆ। ਠੀਕ ਆ,
ਜਿਹੜੇ ਕਈ ਮੰਨ ਲਓ ਕਈ ਵਾਰ ਕੋਈ ਕਰ ਜਾਂਦੇ ਧੋਖਾ ਮਜ਼ਾਕ, ਇਸ ਗੱਲ ਦੀ ਆਪਣੀ ਫੁੱਲ ਗਰੰਟੀ ਹੋਊ, ਜਿਹਦਾ ਜਿੰਨਾ ਦੁੱਧ ਦੱਸਾਂਗੇ ਓਨਾ ਦੁੱਧ ਨਿਕਲੂਗਾ, ਮੰਨ ਲਓ ਕੋਈ ਕਿਲੋ ਪਾ ਵੱਧ ਨਿਕਲੂਗਾ, ਜਿਹੜੀ ਚੀਜ਼ ਵਿਖਾਵਾਂਗੇ ਉਹ ਚੀਜ਼ ਨਿਕਲੂਗੀ।
ਉਹਨਾਂ ਨਿਕਲੂਗਾ। ਠੀਕ ਆ, ਓਕੇ।
ਠੀਕ ਹੈ ਜੀ। ਤੇ
ਆ ਸੂਈ ਆ, ਇਹ ਵੀ ਕੱਢ ਵੀਰੇ ਬਾਹਰ।
ਹਾਂਜੀ, ਇਹ ਤੋਕੜ ਵੀਰ ਜੀ ਮੱਝ, ਇਹਦੇ ਥੱਲੇ ਜਿਹੜਾ 5 ਕਿਲੋ ਦੁੱਧ ਆਪਾਂ ਪਹਾੜੇ ਤੇ ਦੋਵੇਂ ਟਾਈਮ ਜੇ ਥਾਪੀ ਤੇ ਮਿਲਦੀ ਜੇ, ਦੋਵੇਂ ਟਾਈਮ ਜਿਹੜਾ ਪਹਾੜੇ ਤੇ ਦੁੱਧ ਮੰਨ ਲਓ ਆਪਾਂ ਚੋ ਲੈਣਾ ਨਾ 5 ਕਿਲੋ ਦੁੱਧ ਜੇ।
ਠੀਕ ਆ, ਠੀਕ ਆ। 5 ਕਿਲੋ ਦੁੱਧ ਆ, ਬੱਚਾ ਹੈ ਨਹੀਂ।
ਆ ਤੇ ਇਹਨੂੰ ਬੱਚਾ ਨਹੀਂ ਹੈਗਾ, ਇਹਨੂੰ ਅੱਜ 42 ਦਿਨ ਹੋ ਗਏ ਜੇ, ਨੀਲੀ ਦੇ ਮਾਲੀ ਤੋਂ ਇਹ ਮੈਂ ਲੱਤਾਂ ਗੱਡ ਕੇ ਬਣੀ ਜੇ।
42 ਦਿਨ ਹੋ ਗਏ, 1.5 ਮਹੀਨਾ ਹੋਣ ਵਾਲਾ।
ਆ 1.5 ਮਹੀਨਾ ਹੋਣ ਵਾਲਾ ਜੀ।
5 ਦੁੱਧ ਆ, ਸੂ
ਪੰਜ ਪੱਕਾ ਚੋਣ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ। ਸੀਲ ਸਲਾਗ ਏਡੀ ਆ ਵੀ ਇੱਕ ਮੁੱਠ ਸੁੱਟ ਕੇ ਜਿਹਦੀ ਮਰਜ਼ੀ ਦਾਣੇ ਦੀ ਤੇ ਇਹਦੇ ਥੱਲੇ ਬਹਿ ਜਾਓ।
ਪਹਾੜੇ ਤੇ ਆ ਜਾਂਦਾ। ਓਕੇ ਓਕੇ,
ਇਹ ਕਰਮਾਂ ਵਾਲੀ। ਤੇ ਦੂਜਾ ਇਹਦਾ ਸੂਆ ਜੇ ਪਿਓਰ ਮੰਨ ਲਓ, ਦੂਜੇ ਸੂਏ ਐਰਕੀ ਸੂਈ ਵੀ ਗਾਂ, ਇਹ ਤੀਜੇ ਸੂਈ ਵੀ।
ਠੀਕ ਆ।
ਹਾਂਜੀ,
ਇਹਦਾ ਰੇਟ ਕੀ ਕਰੂਗਾ ਵੀਰ?
ਇਹਦਾ ਭਾਜੀ 60 ਕਰਾ ਲਓ, 55 ਕਰਾ ਲਓ, ਇਹ ਜਿਹੜੀ ਮੈਂ ਆਪਾਂ ਦੇਣੀ ਆ ਨਾ 52,000 ਚ ਛੋੜ ਕਰਦਾ।
ਠੀਕ ਆ, 50 ਤੇ 2 52,000 ਚ।
ਠੀਕ ਰੇਟ ਤੇ ਕਿਵੇਂ?
ਹਾਂ, ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਆ।
ਹਾਂ
ਆ ਵੀ ਕੱਢ ਵੀਰੇ ਬਾਹਰ ਅਗਲੀ ਵੀ,
ਚੱਲ ਇੱਕ ਆਡਾ ਆਹ ਹਾ ਝੋਟੀ, ਇਹ ਸੂਈ ਏ, ਇਹਨੂੰ ਪਰਸੋਂ ਦੀ ਸੂਈ ਆ।
ਇਹ ਵੀ ਸੂਈ ਆ।
ਬੱਚਾ ਵਿਖਾ ਦਿਓ ਗਿੱਲਾ ਨਾੜੂ ਜੀ ਪਰਸੋਂ, ਇਹ ਨਹੀਂ ਕੱਟਾ।
ਓਕੇ, ਆ ਬੱਚਾ ਇਹਦਾ ਕੱਟਾ ਕਿ ਕੱਟੀ?
ਆ ਵੇਖ ਲਓ ਨਾੜੂ, ਮੰਨ ਲਓ ਗਿੱਲਾ ਨਾੜੂ ਜੇ, ਪਰਸੋਂ ਮੈਂ ਸੂਈ ਤਾਜੀ।
ਕੱਟਾ ਇਹਦੇ ਕੋਲੇ। ਹਾਂ, ਨਾੜੂ ਗਿੱਲੀ ਤਾਜੀ ਸੂਈ ਆ। ਓਕੇ, ਆਹ ਵਾਲਾ ਬੱਚਾ ਸੱਜਣੋ, ਤਾਜੀ ਆ ਜਮਾ, ਨਾੜੂਆ ਨਾਲ ਆ।
ਆ ਆ
ਇਹਦੇ ਕੋਲੇ ਕਿੰਨਾ ਮੰਨੇ ਅਗਲਾ ਬੌਲਾ ਕੱਚਾ ਦੁੱਧ ਕੋਈ?
ਇਹਦੇ ਕਢਾ ਦੇ ਮੜਿਆ, ਨਹੀਂ ਤੇ ਬੱਚਾ ਏ ਫੜ ਕੇ ਨੱਪ ਕੇ ਲਿਆ ਮੈਂ।
ਆ ਇੱਕ ਤਲਿਆਰੇ ਦਾ ਕਰਦੀ ਆ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤਲਿਆਰਾ ਨਾ ਮੂੰਹ
ਕਿੰਨੀਆਂ ਕੁ ਧਾਰਾਂ ਧੂਰਾਂ ਵੀਰੇ ਇਹਦੇ ਕੋਲੇ? ਕਿਹੜਾ ਸੂਆ ਸਵਾ?
ਇਹਦੇ ਥੱਲੇ ਵੀਰ ਹੁਣ ਇਸ ਟਾਈਮ ਜਿਹੜਾ ਨਾ ਹੈਗਾ ਤਾਂ 10 ਕੁ ਕਿਲੋ ਆ, ਤੁਸੀਂ 9 ਹੀ ਮੰਨੋ। ਮਤਲਬ ਦੁੱਧ ਮੈਂ 12 ਕਿਲੋ ਦੇ ਦੂ, ਚਵਾਈ ਚੁਈ ਬੜੀ ਜ਼ਿਆਦਾ ਚੰਗੀ ਮੈਂ।
9 ਮੰਨ ਕੇ। ਓਕੇ,
ਮਤਲਬ ਮਾਲਕਾਂ ਨੂੰ ਵੀ ਦੱਸਿਆ ਐਰਕੀ ਨਾ ਮੈਂ ਥੋੜੀ ਜਿਹੀ ਫਿੱਕੀ ਆ, ਉਹ 13-14 ਕਿਲੋ ਦੱਸਦੇ, ਮੈਂ ਅੰਗਦਾ ਜਿੰਨੀ ਮੈਂ ਇਹਨੂੰ ਚਵਾਈ ਆ, ਥਣ ਚੱਡਾ, ਮੈਂ ਦੁੱਧ 6 ਕਿਲੋ ਦੇ ਦੂ ਡੰਗ ਦਾ।
ਹਾਂ ਹਾਂ, ਠੀਕ ਆ।
ਆ
ਮਗਰ ਕੱਟਾ, ਤਾਜੀ ਸੂਈ ਆ, 9 ਤਿਆਰ ਆ, ਸੂਆ ਆਪੇ ਲਾ ਲੇ ਅਗਲਾ।
ਮਗਰ ਕੱਟਾ ਆ। ਅੱਜ ਮੰਨ ਲਓ 26 ਤਰੀਕ ਆ, ਇਹ 24 ਤਰੀਕ ਦੀ ਸਵੇਰ ਦੀ ਮੈਂ ਸੂਈ ਜੇ।
ਹਾਂਜੀ, ਓਕੇ।
ਹਾਂਜੀ,
ਇਹਦਾ ਕੀ ਕਰ ਗਏ ਰੇਟ?
ਇਹਦਾ ਮੁੱਲ 85,000 ਆ ਜੀ। ਇਹ ਆਪਾਂ ਹਾਂ ਨਾ ਹੀ ਮੈਂ 80,000 ਦੀ ਦੇ ਦਾਂ।
80,000 ਦੀ।
ਆਹ 80,000 ਦੀ ਮੈਂ ਆਪਾਂ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ। ਚੋਣ ਚਾਣ 100 ਦੀ 100।
ਮੈਂ ਨਾ 100 ਦੀ 100 ਆਪਣੀ ਫੁੱਲ ਗਰੰਟੀ ਹੈ ਇਸ ਗੱਲ ਦੀ, ਕਿਉਂਕਿ ਆਪਣੀ ਮੈਂ ਜਿਹੜੀ ਆਪਣੀ ਚੋਣ ਵਾਲੀ ਜਿਹੜੀ ਆਪਾਂ ਕੋਈ ਵਿੰਗੀ ਟੇਢੀ ਉਹ ਆਪਾਂ ਦੱਸਾਂਗੇ, ਜਿਹੜੀ ਚੋਣ ਓਕੇ ਆਪਣੀ ਮੈਂ ਬੰਦਾ ਚੋ ਕੇ ਉੱਠੂ ਨਾ।
ਠੀਕ ਆ। ਆਹ ਗੱਭਣ
ਆ ਗੱਭਣ
ਇਹ ਵੀ ਲਿਆ ਵੀਰੇ, ਇਹ ਲੈ ਜੂ ਹਜੇ ਕਿ ਤਿਆਰੀ ਆ?
ਕੱਢ ਮੈਂ
ਲੈ ਜੂ ਦੇਣਾ ਹਨਾ?
ਇਹ ਲੈ ਜੂ ਦਿਨ 8-10 ਇਹ ਵੀ
ਹਾਂ, ਲੈ ਜੂਗੀ ਹਜੇ ਕਰਦੀ ਕਰਾਉਂਦੀ।
ਕੱਢ ਬਈ ਬਾਹਰ। ਮੈਂ ਅੱਗੋਂ ਨਿੱਕਾ ਚਾਰ ਲੱਗੇ ਮੜੀ ਮੈਂ ਕੱਢੀ ਤਿਲਕਣ ਜੀ ਆ।
ਇਹਦਾ ਸੂਆ ਸਾਵਾ ਕਿਹੜਾ ਲਾਵੇ ਵੀਰ?
ਇਹ ਭਾਜੀ ਆਪਾਂ ਨਾ ਆਪਦੇ ਘਰੋਂ ਚਾਚੇ ਤੋਂ ਮੈਂ ਲਈ ਆ, ਤੇ ਇਹਨਾਂ ਉਹ ਮੰਨ ਲਓ ਉਹਨਾਂ ਦੇ ਘਰੇ ਘਰ ਦੀ ਕੱਟੀ ਹੈ, ਤੀਜੇ ਸੂਏ ਮੈਂ ਸੂਣਾ ਐਰਕੀ।
ਠੀਕ ਆ। ਤੀਜਾ ਸੂਆ।
ਆਹ ਤੀਜੇ ਸੂਏ ਦੇ ਵਿੱਚੋਂ ਸਾਲ ਕੇ ਨਹੀਂ ਕੰਮ ਫੇਰ ਜਾ ਕੱਢ ਗਈ ਹੈ ਕਰੀ, ਤੇ ਚੌਥੇ ਤੀਜੇ ਮਤਲਬ ਤੀਜੇ ਸੂਣਾ ਇਹਨੇ ਸਹੀ, ਤੇ ਚਲੋ ਚੌਥੇ ਗਿਣ ਲਏ।
ਠੀਕ ਆ। ਬਾਕੀ ਚੋਣ ਚਾਣ ਦੀ ਚੰਗੀ ਨਿਕਲੂਗੀ।
ਇਹ ਤਾਂ ਕਰਮਾਂ ਵਾਲੀਆਂ ਸੰਧੂ ਸਾਹਿਬ 20-20 ਸੂਏ ਸੂ ਜਾਂਦੀਆਂ, ਤੇ ਤੀਜੇ ਚੌਥੇ ਕੁ ਜਾ ਕੇ ਤਾਂ ਮੈਂ ਹੀ ਬਣਦੀ ਅਜੇ।
ਆਹ ਸਾਈਂ ਜਿਉਂਦਾ ਹੋਵੇ। ਓਕੇ। ਭਾਰ ਪਿੱਛੇ ਲੋ, ਇਹ ਵੀ ਬੇਫਿਕਰੀ।
ਇਹਦੀ ਆਪਣੀ ਫੁੱਲ ਗਰੰਟੀ ਭਾਜੀ।
ਠੀਕ ਹੈ, ਠੀਕ ਹੈ, ਠੀਕ।
ਇਹ ਮੈਂ ਦੁੱਧ 7 ਕਿਲੋ ਡੰਗ ਦਾ ਦੇ ਦਿੰਦੀ ਜੀ।
ਠੀਕ ਹੈ। ਇਹ ਚੂਈ ਭਾਲੀ ਆ।
ਐਰਕੀ ਮੰਨ ਲਓ ਖਰਚਣੀ ਕਰਕੇ ਉਹਨਾਂ ਨੇ ਥੋੜੀ ਜਿਹੀ ਮੈਂ ਸਾਂਭੀ ਵੀ ਚੰਗੀ, ਤੇ ਹੋ ਸਕਦਾ ਚਲੋ ਰੁੱਤ ਵੀ ਚੰਗੀ ਹੈ, ਮੈਂ ਦੁੱਧ ਵੱਧ ਦੇ ਜੇ, ਤੇ ਨਹੀਂ ਤੇ ਇੰਨਾ 6-7 ਕਿਲੋ ਦਾ ਮੈਂ ਡੰਗ ਦਾ। ਇਹ ਵੀ ਮੰਨ ਲਓ ਜੇ ਬੱਚਾ ਬੁੱਚਾ ਜਦੋਂ ਕੋਈ 2 ਮਹੀਨਿਆਂ ਦਾ ਹੋ ਗਿਆ ਨਾ, ਕੱਟੀ ਲਾ ਲਈ ਜਾਂ ਕੱਟਾ ਤੇ ਕਰ ਲਈ, ਇਹਨੂੰ ਵੀ ਥਾਪੀ ਮਾਰ ਕੇ ਚਲੋ, ਏਡੀ ਮਿੱਠੀ
ਹਾਂ, ਨਹੀਂ ਠੰਡੀ ਆ ਮੈਂ।
ਹਾਂ, ਬੜੀ ਠੰਡੀ।
ਇਹਦਾ ਰੇਟ
ਇਹਦਾ ਵੀ ਜੀ ਮੁੱਲ ਤੇ 90 ਜੇ, ਇਹ ਆਪਾਂ 86,000 ਦੀ ਮੈਂ ਦੇਵਾਂਗੇ, ਹਾਂ ਨਾ ਹੀ 80 ਤੇ 6 ਦੀ ਮੈਂ ਦੇ ਦਾਂਗੇ, 86,000 ਦੀ ਮੈਂ ਦੇਵਾਂ।
80 ਦੇ 6, 86,000 ਦੀ। ਨਹੀਂ, ਰੇਟ ਠੀਕ ਆ ਤੁਹਾਡੇ, ਰੇਟ ਠੀਕ ਆ।
ਹਾਂਜੀ ਨਹੀਂ, ਜਿਹੜੀ ਗੱਲ ਆ ਨਾ ਬਾਅਦ ਚ ਮੇਰਾ ਭਰਾ ਇਹ ਨਾ ਕੋਈ ਆਖੇ ਵੀ ਯਾਰ ਘੱਟ ਕਰ ਲਾ ਵੱਧ ਕਰ ਲਾ, ਮੰਨ ਲਓ ਉਹ ਹੀ ਆਪਣੇ ਨਾਲ ਕਨੈਕਟ ਕਰੇ, ਨਾ ਆਪਣਾ ਹੀ ਟਾਈਮ ਖਰਾਬ ਕਰੇ ਤੇ ਨਾ ਆਪਦਾ ਹੀ ਕਰੇ।
ਜਿਹਦੇ ਮਨ ਨੂੰ ਚੰਗੀ ਲੱਗੀ।
ਤੇ ਦੂਜੀ ਗੱਲ ਜਿਹੜੀਆਂ ਗੱਲਾਂ ਆਪਾਂ ਕਰਤੀਆਂ ਉਸ ਗੱਲ ਤੇ ਓਕੇ ਆ ਵੀ ਆਪਣੀ ਕਿਸੇ ਗੱਲੋਂ ਵੀ ਕੋਈ ਬੇਟੈਨਸ਼ਨ ਹੋ ਕੇ ਬੰਦਾ ਮਾਲ ਖਰੀਦੇ, ਕੋਈ ਗੱਲ ਧੋਖੇ ਧੜੇ ਵਾਲੀ ਨਾ ਆਪਾਂ ਮਹਾਰਾਜ ਤੋਂ ਕਿਤੇ ਕੀਤੀ, ਨਾ ਸੱਚੇ ਪਾਤਸ਼ਾਹ ਕਰਾਵੇ।
ਹਾਂ, ਓਕੇ।
ਇਹ ਇੱਕ ਆ ਮੈਂ ਜੀ ਕੱਢ ਜਵਾਨ ਬਾਹਰ ਆ।
ਇਹ ਵੀ ਕੱਢ ਲਾ ਬਾਹਰ ਵੀਰੇ। ਇਹਦਾ ਸੂਆ ਸਾਵਾ?
ਇਹਨੂੰ ਵੀਰ ਜੀ 1.5 ਮਹੀਨਾ ਸੂਈ ਨੂੰ ਹੋ ਗਿਆ ਜੀ। ਇਹ ਮੰਨ ਲਓ ਮੈਂ ਸੂਈ ਲਿਆਂਦੀ ਤਾਜੀ ਉਦਣ, ਸ਼ਾਇਦ ਮੇਰੇ ਕੋਲ ਮੋਬਾਈਲ 'ਚ ਇਹਦੀ ਵੀਡੀਓ ਵੀ ਹੋਣੀ। ਤੇ ਇਹਨੂੰ 1.5 ਮਹੀਨਾ ਸੂਆ ਇਹਦਾ ਭੈਣ ਭਰਾ ਕੋਈ ਆਪਦਾ ਸਮਝ ਵੇਖੇ। ਤੇ ਇਹਦੇ ਨਾਲ ਬਹਿਣੀ ਵਾਲੇ ਦਾ ਥਾਨੂੰ ਇੱਕ ਸਰੂ ਜੇ, ਉਹਦੇ 'ਚ ਆਹ ਧਾਰਾਂ ਕੋਈ ਉਹਦੇ 'ਚੋਂ 5, 7, 10 ਆਉਂਦੀਆਂ ਜੀ,
ਠੀਕ ਆ। ਡਬਲ ਧਾਰ ਆਉਂਦੀ ਹੈ। ਠੀਕ ਆ। ਨਾਲ ਹੀ ਚੋਇਆ ਜਾਂਦਾ ਕਿ?
ਨਾਲ ਹੀ ਨਾਲ ਹੀ ਉਸੇ ਮੁੱਠੀ ਜੀ।
ਠੀਕ, ਉਸੇ ਮੁੱਠੀ ਜੀ। ਓਕੇ। ਦੁੱਧ ਇਹਦੇ ਕੋਲੇ
ਇਹ ਦੁੱਧ ਜਿਹੜਾ ਪੱਕਾ 7 ਕਿਲੋ ਦੁੱਧ ਹੋਊ ਦੋਵਾਂ ਟਾਈਮਾਂ ਦਾ ਆ, 6.5 7 ਜਿਹੜਾ ਮੰਨ ਲਓ ਕੰਡੇ ਵਾਲਾ ਦੁੱਧ ਇਹਦੇ ਥੱਲੇ ਹੋਊਗਾ।
7 ਕਿਲੋ। ਬੱਚਾ ਹੈਗਾ ਕਿ ਹੈ ਨਹੀਂ?
ਨਹੀਂ, ਬੱਚਾ ਇਹਦਾ ਮਰ ਗਿਆ।
ਮਿਲਦੀ ਪਹਾੜੇ ਤੇ ਹੀ?
ਇਹ ਪਹਾੜੇ ਤੇ ਦੋਵੇਂ ਟਾਈਮ।
ਠੀਕ ਠੀਕ।
5-4 ਦਿਨ ਇਹਨੇ ਲਵਾਇਆ ਟੀਕਾ। ਹਾਂ। ਬਾਅਦ 'ਚ ਹੁਣ ਨਹੀਂ, ਹੁਣ ਤਾਂ ਬਹਿਣ ਨਹੀਂ ਦਿੰਦੀ, ਪਾ ਕੇ ਪਹਾੜਾ ਤੇ ਉਸੇ ਵੇਲੇ ਪਾਸ ਪੈਂਦੀ। ਮਗਰਲੀਆਂ ਲੱਤਾਂ ਨੂੰ ਜੂੜ ਲੈਂਦੀ ਤੇ ਆਹ ਵੰਗਾ ਪਾ ਲਈਦਾ।
ਮਗਰਲੀਆਂ ਲੱਤਾਂ ਨੂੰ ਵੰਗਾ ਪਾ ਦਿੰਦੇ ਆ।
ਤੇ
ਇਹਦਾ ਰੇਟ?
ਇਹਦਾ ਮੁੱਲ 50, 55 ਜੋ ਮਰਜ਼ੀ ਕਰ ਲਈਏ। ਇਹ ਆਪਾਂ ਮੈਂਹ ਦੇ ਦਾਂਗੇ 45,000 ਦੀ, ਜਿਹਦੇ ਚੋਂ ਆਪਾਂ ਛੋੜ ਹੀ 200 ਰੁਪਿਆ ਕਰਨੀ ਜੀ।
45,000।
45,000 ਦੀ।
ਓਕੇ।
ਦੁੱਧ 7 ਕਿਲੋ ਹੀ ਹੋਊਗਾ। ਆਪਾਂ ਮੰਨ ਲਓ ਤੁਹਾਨੂੰ 6.5 ਦੱਸਦੇ, 7, 7.5 ਵੀ ਦੁੱਧ ਨਿਕਲੂ। ਜਿਹੜਾ ਸੱਜਣ ਮਿੱਤਰ ਲੈਂਦਾ ਆਪਣੇ ਤੋਂ ਦੋ ਟਾਈਮ ਚਵਾ ਕੇ, ਚੋ ਕੇ ਤਸੱਲੀ ਕਰਕੇ ਲੈ ਕੇ ਜਾ।
ਧੰਨਵਾਦ। ਇੱਕ ਬਾਹਰ ਆ ਹਨਾ?
ਆਹ ਇੱਕ ਮੈਂਹ ਬਾਹਰ ਆਪਣੀ।
ਇਹ ਸੂਈ ਵੀ ਆ ਹਨਾ?
ਆਹ ਇਹ ਸੂਈ।
ਠੀਕ ਆ।
ਆਹ।
ਓਕੇ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਖੋਲ ਜਵਾਨ। ਇਹਨੂੰ ਇਹ ਆਪਣੇ ਘਰੇ ਹੀ ਸੂਈ, ਆਪਾਂ ਮਗਰਲਾ ਸੂਆ ਸੰਧੂ ਸਾਹਿਬ ਚੋਇਆ ਇਹਦਾ।
ਅੱਛਾ, ਓਕੇ।
ਤੇ ਆਪਾਂ ਆਪਦੇ ਹੱਥੀਂ ਚੋਈ ਮੈਂਹ।
ਠੀਕ ਆ।
ਤੇ ਪਿਛਲੀ ਵਾਰ ਕੀ ਕੱਟਾ, ਪਿਛਲੀ ਵਾਰ ਕੱਟੀ। ਤਾਜੀ ਆਪਾਂ ਲੈ ਕੇ ਆਏ।
ਠੀਕ ਆ।
ਇਹ ਵੀ ਬੜੀ ਜ਼ਿਆਦੀ ਸੀਲ ਜੇ, ਮਿਲਣ ਦੇ ਹੱਕ ਨੂੰ ਤੇ ਏਡੀ ਕਰਮਾਂ ਵਾਲੀ ਮੈਂਹ ਆ ਨਾ।
ਹਾਂ।
ਤੇ ਇੱਥੇ ਸਾਡੇ ਕੋਲੇ ਵੀਡੀਓ ਨਹੀਂ ਆ। ਤੇ ਦੁੱਧ ਇਹਨੇ ਆਪਣੇ ਕੋਲੇ ਦਿੱਤਾ ਜੇ 13 ਕਿਲੋ ਦੁੱਧ।
ਕਿਆ ਬਾਤ ਆ, ਦੁੱਧ ਨੂੰ ਬਹੁਤ ਖਰੀ ਆ।
ਆਪਾਂ ਐਵੇਂ ਕੋਈ ਗਲਤ ਗੱਲ ਨਹੀਂ ਕਰਨੀ ਵੀ 13 ਕਿਲੋ ਦੁੱਧ ਨਾ ਜਿਹੜਾ, ਤੇ ਇਹਦਾ ਉਹ ਕੱਟੀ ਸੋ ਪਰ ਸਾਡੇ ਤੋਂ ਸਗੋਂ ਹੋ ਗਈ ਸੀ ਡਾਊਨ ਜੀ। ਤੇ ਇਹਨੂੰ ਵੀ ਪੱਠੇ ਪਾ ਲਈਏ ਚਾਹੇ ਅੱਗੇ ਨਾ ਪਾ ਲਈਏ, ਇਦਾਂ ਹੀ ਥਾਪੀ ਮਾਰ ਕੇ, ਟਾਈਮ ਹੋ ਗਿਆ ਨਾ, ਤੇ ਥਾਪੀ ਮਾਰ ਕੇ ਰਿੰਗ ਕੇ ਮਿਲਦੀ।
ਰਿੰਗ ਕੇ ਮਿਲਦੀ ਆ। ਓਕੇ, ਚੋਣ ਵੀ ਚੰਗਾ ਹੋਊ।
ਹੁਣ ਇਹਦੇ ਥੱਲੇ ਮੰਨ ਲਓ ਅੱਜ 10ਵਾਂ ਕੁ ਦਿਨ ਇਹਨੂੰ ਹੋ ਗਿਆ ਜੇ, ਤੇ ਜਿਹੜਾ 11 ਕੁ ਕਿਲੋ ਦੁੱਧ ਜਿਹੜਾ ਨਾ, ਮੰਨ ਲਓ 10, 11 ਕਿਲੋ ਜਿਹੜਾ ਦੁੱਧ ਸਹੀ ਜਿਹੜਾ ਇਹਦੇ ਥੱਲੇ ਆਹ ਤਿਆਰ, ਤਿਆਰ।
ਤਿਆਰ ਕਰ ਗਈ ਆ। ਇਹਦਾ ਰੇਟ ਕੀ ਕੀਤਾ?
ਹੁਣ ਕੱਲ ਦੀ ਮੈਲਾ ਜਿਹਾ ਲੱਗ ਪਈ ਮਾਰਨ ਤੇ ਵਧੂਗੀ ਕੋ ਕਿਲੋ 2 ਕਿਲੋ।
ਸਾਫ ਸੂਫ ਬਹੁਤ ਹੈ ਹਨਾ?
ਹਾਂ ਹਾਂ, ਕਰਮਾਂ ਵਾਲੀ ਸੀਲ ਸੂਲ ਬੜੀ ਜ਼ਿਆਦੀ ਇਹਨੂੰ।
ਇਹਦਾ ਰੇਟ ਕੀ ਕਰਾਂਗੇ?
ਇਹਨੂੰ ਕੋਈ ਨਿੰਦ ਵਿਚਾਰ ਨਹੀਂ। ਇਹਦਾ ਮੁੱਲ ਦਾ ਆਪਾਂ 92,000 ਕਰਦੇ ਵੀਰ ਜੀ।
ਠੀਕ ਆ।
ਤੇ ਇਹ ਮੈਂਹ ਆਪਾਂ ਜਿਹੜੀ 87,000 ਚੋਂ ਛੋੜ ਕਰ ਦਾਂਗੇ, ਹਾਂ ਨਾ।
80 ਦੇ 7।
ਆ 80 ਦੇ 7।
ਕੱਟਾ ਮਗਰ ਆ।
ਕੱਟਾ ਮਗਰ।
ਓਕੇ, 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 ਓਕੇ। ਠੀਕ। ਲੈ ਵੀ ਸੱਜਣੋ, ਇਹ ਐਨੀਮਲ ਵੀਰ ਦੇ ਕੋਲੇ ਸੀਗੇ ਵਿਕਰੀ। ਪਿੰਡ ਦਾਸੂਵਾਲ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਇੱਕੋ ਘਰੇ ਤੁਹਾਨੂੰ ਤਕਰੀਬਨ ਸੱਤ ਅੱਠ ਐਨੀਮਲ ਵਿਕਰੀ ਵਾਲੇ ਵਿਖਾਏ ਆ ਵੀਡੀਓ ਦੇ ਵਿੱਚ। ਸਾਰਿਆਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕੀਤਾ ਵੀ ਕਰ ਦਿਓ ਪਿੱਛੋਂ ਐਨ। ਜਿੰਨੀ ਕੋਸ਼ਿਸ਼ ਹੋਈ ਆ ਐਨ ਤਸੱਲੀ ਨਾਲ ਵਿਖਾਏ ਆ। ਬਾਕੀ ਜਿਹੜਾ ਸੱਜਣ ਜਿਹੜਾ ਪਸ਼ੂ ਵੀ ਖਰੀਦਦਾ ਉਹਦਾ ਹੱਕ ਆ ਤਸੱਲੀ ਕਰਨਾ। ਤੇ ਬਾਕੀ ਗੱਲਾਂ ਬਾਤਾਂ ਤੋਂ ਤੁਹਾਨੂੰ ਵੀਰ ਦੇ ਰੇਟਾਂ ਤੋਂ ਪਤਾ ਲੱਗ ਗਿਆ ਹੋਊਗਾ ਕਿ ਕਿੱਡੀ ਕੁ ਮੋਟੀ ਕਮਾਈ ਨਾਲ ਤੁਹਾਨੂੰ ਪਸ਼ੂ ਦੇ ਰਿਹਾ। ਬਿਲਕੁਲ ਜਾਇਜ਼ ਕੀਤੇ ਆ ਵੀਰ ਨੇ ਰੇਟ। ਆ ਕੇ ਵੇਖਿਓ ਪਸ਼ੂ, ਰੇਟ ਦੇ ਹਿਸਾਬ ਨਾਲ ਤੁਹਾਡੇ ਪਸੰਦ ਆਉਣਗੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।